ਪੰਜਾਬ ਦੇ ਵਿੱਚ ਸਰਕਾਰੀ ਬੱਸਾਂ ਦੇ ਵਿੱਚ ਸਫ਼ਰ ਕਰਨ ਵਾਲਿਆਂ ਦੇ ਲਈ ਇਹ ਵੱਡੀ Update ਜਿਹੜੀ ਕਿ ਸਾਂਝੀ ਕਰ ਰਹੇ ਹਾਂ। ਦੱਸ ਦਈਏ ਕਿ ਲੋਕਾਂ ਨੂੰ ਉਸ ਦਿਨ ਖੱਜਲ ਖੁਆਰ ਹੋਣਾ ਪੈ ਸਕਦਾ, ਕਿਉਂਕਿ ਇੱਕ ਵਾਰ ਫਿਰ ਤੋਂ ਹੜਤਾਲ ਦਾ ਐਲਾਨ ਹੋ ਚੁੱਕਿਆ ਹੈ। ਕਿਹੜੀ ਤਰੀਕ ਨੂੰ ਹੜਤਾਲ ਹੋਵੇਗੀ, ਇਸ ਪੂਰੀ ਰਿਪੋਰਟ ਦੇ ਵਿੱਚ ਤੁਹਾਨੂੰ ਦੱਸਿਆ ਜਾਵੇਗਾ। ਤਾਂ ਪੀਆਰਟੀਸੀ, ਪਨਬਸ ਤੇ ਪੰਜਾਬ ਰੋਡਵੇਜ਼ ਦੇ ਵਿੱਚ ਸਫ਼ਰ ਕਰਨ ਵਾਲੀਆਂ ਖਾਸ ਕਰਕੇ ਮਹਿਲਾਵਾਂ ਦੇ ਲਈ ਇਹ ਬਹੁਤ ਵੱਡੀ ਜਿਹੜੀ Update ਹੋ ਸਕਦੀ ਹੈ, ਕਿਉਂਕਿ ਜਿਸ ਦਿਨ ਹੜਤਾਲ ਹੋਏਗੀ ਉਸ ਦਿਨ ਉਹਨਾਂ ਨੂੰ ਖੱਜਲ ਖੁਆਰ ਹੋਣਾ ਪੈ ਸਕਦਾ ਹੈਗਾ। ਤਾਂ ਘਰ ਤੋਂ ਨਿਕਲਣ ਤੋਂ ਪਹਿਲਾਂ ਇਹ ਖਬਰ ਇੱਕ ਵਾਰ ਜ਼ਰੂਰ ਝਾਤੀ ਮਾਰ ਲਿਓ। ਦੱਸ ਦਈਏ ਕਿ ਪੰਜਾਬ ਦੇ ਵਿੱਚ ਸਰਕਾਰੀ ਬੱਸਾਂ ਦਾ ਮੁਫਤ ਸਫ਼ਰ ਕਰਨ ਵਾਲੇ ਲੋਕਾਂ ਦੇ ਲਈ, ਖਾਸ ਕਰਕੇ ਆਧਾਰ ਕਾਰਡ ਵਾਲੀਆਂ ਬੀਬੀਆਂ ਦੇ ਲਈ ਇਹ ਜ਼ਰੂਰੀ ਖਬਰ ਹੈ। ਦਰਅਸਲ ਆਉਣ ਵਾਲੀ ਨੌਂ ਜੁਲਾਈ ਨੂੰ ਟਰਾਂਸਪੋਰਟ ਖੇਤਰ ਨੂੰ ਖੇਤਰ ਦੇ ਵਿੱਚ ਕੰਮ ਕਰਦੀਆਂ ਯੂਨੀਅਨਾਂ ਦੇ ਵੱਲੋਂ ਹੜਤਾਲ ਦਾ ਸੱਦਾ ਦਿੱਤਾ ਗਿਆ। ਇਸ ਕਾਰਨ ਲੋਕਾਂ ਨੂੰ ਇਸ ਤਾਰੀਖ ਨੂੰ ਭਾਰੀ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ, ਖੱਜਲ ਖੁਆਰ ਹੋਣਾ ਪੈ ਸਕਦਾ ਹੈ। ਜੇਕਰ ਨੌਂ ਤਰੀਕ ਨੂੰ ਤੁਹਾਡਾ ਕੋਈ ਕੰਮਕਾਜ ਹੈਗਾ ਤਾਂ ਉਹ ਪਹਿਲਾਂ ਹੀ ਨਿਬੇੜ ਲਓ। ਜੇ ਕਿਤੇ ਜਾਣਾ ਹੈਗਾ ਤਾਂ ਪਹਿਲੇ ਹੀ ਤੁਸੀਂ ਆਪਣਾ ਜੋ ਕਿ ਦੇਖ ਕੇ ਜਾਇਓ, ਕਿਉਂਕਿ ਨੌਂ ਤਰੀਕ ਨੂੰ ਟਰਾਂਸਪੋਰਟ ਖੇਤਰ ਦੇ ਵਿੱਚ ਕੰਮ ਕਰਦੀਆਂ ਯੂਨੀਅਨਾਂ ਦੇ ਵੱਲੋਂ ਹੜਤਾਲ ਦਾ ਸੱਦਾ ਦੇ ਦਿੱਤਾ ਗਿਆ। ਦਰਅਸਲ ਕੇਂਦਰੀ ਟ੍ਰੇਡ ਯੂਨੀਅਨ ਦਾ ਅਤੇ ਕਿੱਤਾਵਾਰ ਸਰਵ ਭਾਰਤੀ ਕਰਮਚਾਰੀ ਫੈਡਰੇਸ਼ਨਾਂ ਦੇ ਸੱਦੇ ਦੇ ਉੱਤੇ ਟਰਾਂਸਪੋਰਟ ਖੇਤਰ ਦੇ ਵਿੱਚ ਕੰਮ ਕਰਦੀਆਂ ਯੂਨੀਅਨਾਂ ਦੇ ਵੱਲੋਂ ਨੌਂ ਜੁਲਾਈ ਨੂੰ ਕੀਤੀ ਜਾਣ ਵਾਲੀ ਹੜਤਾਲ ਦੇ ਵਿੱਚ ਹਿੱਸਾ ਲਿਆ ਜਾਣਾ। ਤਾਂ ਇਸ ਹੜਤਾਲ ਦੇ ਦੌਰਾਨ ਦੱਸਦੇ ਕਿ ਟਰਾਂਸਪੋਰਟ ਸੈਕਟਰ ਅਤੇ ਟਰਾਂਸਪੋਰਟ ਕਾਮਿਆਂ ਦੀ ਲਗਾਤਾਰ ਵਿਗੜਦੀ ਹਾਲਤ, ਟੈਕਸਾਂ ਦੇ ਵਿੱਚ ਵਾਧਾ, ਟਰਾਂਸਪੋਰਟ ਸੈਕਟਰਾਂ ਨੂੰ ਦਿੱਤੀਆਂ ਜਾ ਰਹੀਆਂ ਰਿਆਇਤਾਂ, ਸੜਕਾਂ ਦੀ ਵਿਗੜਦੀ ਹਾਲਤ, ਕਿਰਤ ਕਾਨੂੰਨਾਂ ਦੇ ਵਿੱਚ ਕੀਤੀਆਂ ਜਾ ਰਹੀਆਂ ਤਬਦੀਲੀਆਂ ਜੋ ਕਿ ਮਜ਼ਦੂਰਾਂ ਦੇ ਲਈ ਨੁਕਸਾਨਦੇਹ ਹੈ। ਤਾਂ ਇਸ ਦੇ ਮੱਦੇਨਜ਼ਰ ਦੱਸ ਦਈਏ ਕਿ ਮਜ਼ਦੂਰ ਲਹਿਰ ਨੂੰ ਇਕਜੁੱਟ ਹੋ ਕੇ ਅੱਗੇ ਆਉਣ ਦਾ ਸੱਦਾ ਦਿੱਤਾ ਗਿਆ। ਤਾਂ ਇਸ ਹੜਤਾਲ ਦਾ ਇਹ ਮੇਨ ਮਕਸਦ ਇਹੀ ਹੈਗਾ। ਤੇ ਦੱਸ ਦਈਏ ਕਿ ਨੌਂ ਜੁਲਾਈ ਨੂੰ ਜੇਕਰ ਤੁਸੀਂ ਵੀ ਘਰ ਤੋਂ ਬਾਹਰ ਨਿਕਲਣਾ ਹੈਗਾ, ਕਿਤੇ ਕੰਮਕਾਜ ਨੂੰ ਲੈ ਕੇ ਤੁਸੀਂ ਬਾਹਰ ਜਾਣਾ ਹੈਗਾ, ਤੇ ਉਸ ਦਿਨ ਆਪਣਾ ਪਹਿਲਾਂ ਤੋਂ ਹੀ ਸੋਚ ਕੇ ਰੱਖਿਓ, ਕਿਉਂਕਿ ਟਰਾਂਸਪੋਰਟ ਖੇਤਰ ਦੇ ਵਿੱਚ ਕੰਮ ਕਰਦਿਆਂ ਯੂਨੀਅਨਾਂ ਦੇ ਵੱਲੋਂ ਇਹ ਵੱਡਾ ਸੱਦਾ ਦਿੱਤਾ ਗਿਆ ਹੈਗਾ ਕਿ ਨੌਂ ਜੁਲਾਈ ਨੂੰ ਪੰਜਾਬ ਦੇ ਵਿੱਚ ਜੋ ਕਿ ਹੜਤਾਲ ਕਰਨਗੇ, ਇੱਕ ਵਾਰ ਫੇਰ ਚੱਕਾ ਜਾਮ ਕਰਨਗੇ ਬੱਸਾਂ ਦਾ। ਤਾਂ ਉਸ ਦਿਨ ਲੋਕਾਂ ਨੂੰ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਸਕਦਾ ਹੈਗਾ, ਖੱਜਲ ਖੁਆਰ ਹੋਣਾ ਪੈ ਸਕਦਾ ਹੈ। ਹਮ।